ਕੀ ਹਾਲ ਹੈ?
ਅੱਖੀਆਂ ਨੇ ਰਸ ਭਿੰਨੀਆਂ, ਮਨ ਗੁਰਾਂ ਦੇ ਬੈਰਾਗ ਵਿੱਚ ਡੁੱਬੀਆਂ, ਅੱਖੀਆਂ ਨੇ ਰਸ ਭਿੰਨੀਆਂ।
ਮਨ ਗੁਰਾਂ ਦੇ ਵਿਰਾਗ ਵਿੱਚ ਡੁੱਬਿਆ, ਅੱਖੀਆਂ ਨੇ ਰਸ ਭਿੰਨੀਆਂ। ਮਨ ਦੇ ਵਿਰਾਗ ਵਿੱਚ ਡੁੱਬਿਆ, ਅੱਖੀਆਂ ਨੇ ਰਸ ਭਿੰਨੀਆਂ।
ਗੁੱਸੇ ਤੋਂ ਦੂਰ ਨੇ ਰਹਿੰਦੇ, ਰੋਗ ਉਹਨਾਂ ਦੇ ਨਸਦੇ। ਜੋ ਗੁੱਸੇ ਤੋਂ ਦੂਰ ਨੇ ਰਹਿੰਦੇ, ਰੋਗ ਉਹਨਾਂ ਦੇ ਨਸਦੇ। ਆਏ ਸਦਾ ਸਿਆਣੇ ਇਹ ਗੱਲ ਆਖਣ, ਹੱਸਦਿਆਂ ਦੇ ਘਰ ਵਸਦੇ। ਸਦਾ ਸਿਆਣੇ ਇਹ ਗੱਲ ਕਹਿੰਦੇ, ਹੱਸਦਿਆਂ ਦੇ ਘਰ ਵਸਦੇ। ਓਏ ਜੱਗ ਨੂੰ ਪਾਉਂਦਾ ਤੈਨੂੰ ਪਾਈ, ਮਨ ਨੂੰ ਪਾਉਂਦਾ ਖਾਓ ਆ ਦੁਨੀਆ।
ਜਦੋਂ ਮਿਲੂ ਮੈਨੂੰ ਗੁਰੂ ਰਵਿਦਾਸ, ਜਦੋਂ ਮਿਲੂ ਮੈਨੂੰ ਗੁਰੂ ਰਵਿਦਾਸ। ਅੱਖੀਆਂ ਉਡੀਕਦੀਆਂ, ਦਿਲ ਹੈ ਪੁਕਾਰਦਾ, ਇੱਕ ਵਾਰੀ ਮਿਲ ਜਾਵੇ ਵਾਸਤਾ
ਨੇਤਰ ਦੀਵੇ ਜਗਦੇ ਬਿਨ ਘਿਓ ਦੇ ਨੇ, ਜਪਦੇ ਜੋ ਨਾਮ ਵਾਹਿਗੁਰੂ ਚਾਰੇ ਜੁਗ ਜਿਉਂਦੇ ਨੇ, ਜਪਦੇ ਜੋ ਨਾਮ ਰਾਮ ਦਾ। ਜੋਰਾ ਸਿੰਘ ਕਹੇ ਮੁਸਾਫਰ ਝੂਠਾ ਜੱਗ ਸਾਰਾ ਏ, ਮੇਵਾ ਸਿਉ ਮਿਲ ਜੇ ਮਾਧੋ ਸੋਈ ਬਨਜਾਰਾ ਹੈ ਸੱਚਾ।
ਅੱਜ ਬਹੁਤ ਹੀ ਖੁਸ਼ੀਆਂ ਭਰਾ ਦਿਹਾੜਾ। ਅਸੀਂ ਆਪਣੇ ਰਹਿਬਰ ਸਤਿਗੁਰੂ ਮਹਾਰਾਜ ਰਵਿਦਾਸ ਜੀ ਦਾ ਅੱਜ ਆਪਾਂ ਗੁਰਪੁਰਬ ਮਨਾ ਰਹੇ ਹਾਂ ਔਰ ਗੁਰੂ ਸਾਡੇ ਰਵਿਦਾਸ ਮਹਾਰਾਜ ਜੀ ਕ੍ਰਾਂਤੀਕਾਰੀ ਗੁਰੂ ਹੋਏ ਨੇ। ਜੇ ਆਪਾਂ ਪਿਛਲੇ ਹਾਲਾਤ ਦੇਖੀਏ, ਜੋ ਉਹਨਾਂ ਦੀ ਆਪਾਂ ਇਤਿਹਾਸ ਪੜ੍ਹਦੇ ਹਾਂ, ਬੜਾ ਉਹਨਾਂ ਨੇ ਜੋ ਉਸ ਰਜਵਾੜਾ ਸ਼ਾਹੀ ਦੇ ਖਿਲਾਫ ਲੜਿਆ। ਉਹਦੇ ਲੜਦੇ ਹੋਏ ਜੋ ਸਾਡੇ ਗਰੀਬ ਤਬਕਾ ਜਿੰਨੇ ਲੋਕ ਨੇ, ਉਹਨਾਂ ਨੂੰ ਬਾਣੀ ਨਾਲ ਜੋੜਿਆ, ਜੀਣ ਦਾ ਅਧਿਕਾਰ ਲੈ ਕੇ ਦਿੱਤਾ। ਸੋ ਅਸੀਂ ਜਿੰਨੇ ਵੀ ਸਟੂਡੈਂਟ ਕਾਸਟ ਖਾਸ ਮੈਂ ਕਹੂੰਗਾ, ਉਹ ਗੁਰੂ ਤਾਂ ਸਾਰਿਆਂ ਦੇ ਸਾਂਝੇ ਹੋਏ ਨੇ, ਪਰ ਜੋ ਉਦੋਂ ਉਹਨਾਂ ਨੇ ਸੰਘਰਸ਼ ਕੀਤਾ, ਉਹ ਗਰੀਬ ਲੋਕਾਂ ਵਾਸਤੇ ਬਹੁਤ ਸੰਘਰਸ਼ ਕੀਤਾ। ਮੈਂ ਆਪਣੇ ਸਾਰੇ ਸਮਾਜ ਨੂੰ ਇਹੀ ਬੇਨਤੀ ਕਰਦਾ, ਆਪਾਂ ਗੁਰੂਆਂ ਦਾ ਦੇਣਾ ਨਹੀਂ ਦੇ ਸਕਦੇ। ਜੋ ਸਾਡੇ ਵਾਸਤੇ ਕਹਿ ਗਏ, ਪੂਰਨੇ ਪਾ ਕੇ ਗਏ ਨੇ, ਅਸੀਂ ਉਹਨਾਂ ਦੇ ਚੱਲੀਏ, ਬਾਣੀ ਨਾਲ ਜੁੜੀਏ, ਲੋਕਾਂ ਦਾ ਭਲਾ ਕਰ ਸਕੀਏ। ਸ੍ਰੀ ਗੁਰੂ ਰਵਿਦਾਸ ਮਹਾਰਾਜ ਦਾ ਤਾਂ ਹੀ ਆਸ਼ੀਰਵਾਦ ਪ੍ਰਾਪਤ ਹੋ ਸਕਦਾ। ਆਪਾਂ ਉਹਨਾਂ ਨੇ ਏਕੇ ਦਾ ਸੰਦੇਸ਼ ਦਿੱਤਾ, ਆਪਾਂ ਸਾਰੇ ਇੱਕ ਹੋ ਕੇ ਬਾਣੀ ਨਾਲ ਜੁੜੀਏ, ਗੁਰੂ ਦਾ ਹੁਕਮ ਮੰਨੀਏ। ਮੈਂ ਆਪਣੇ ਵੱਲੋਂ, ਸਾਰੇ ਤੁਹਾਡੇ ਸਰੋਤੇ ਜਿੰਨੇ ਵੀ ਆ, ਪਿੰਡ ਪ੍ਰਤਾਪ ਸਿੰਘ ਵਾਲਾ ਸਮੁੱਚੀ ਗ੍ਰਾਮ ਪੰਚਾਇਤ ਵੱਲੋਂ ਸ੍ਰੀ ਗੁਰੂ ਰਵਿਦਾਸ ਮਹਾਰਾਜ ਦੇ ਜਨਮ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ ਦਿੰਦਾ ਔਰ ਸਾਰਿਆਂ ਨੂੰ ਵਾਹਿਗੁਰੂ ਦੇ ਚਰਨਾਂ 'ਚ ਇਹ ਵੀ ਅਰਦਾਸ ਕਰਦਾ, ਸਾਡਾ ਪਿੰਡ ਪ੍ਰਤਾਪ ਸਿੰਘ ਚੜ੍ਹਦੀ ਕਲਾ 'ਚ ਰਹੇ, ਤੁਹਾਡਾ ਗੁਣਗਾਨ ਕਰਦਾ ਰਹੇ, ਤੁਹਾਡਾ ਆਸ਼ੀਰਵਾਦ ਸਾਡੇ ਤੇ ਬਣਿਆ ਰਹੇ। ਵਾਹਿਗੁਰੂ ਜੀ ਕਾ ਖਾਲਸਾ।
ਸਮੁੱਚੇ ਹੀ ਬਾਲਾ ਜੀ ਨਗਰੀ ਪ੍ਰਤਾਪ ਸਿੰਘ ਵਾਲਾ ਦੇ ਨਗਰਾਂ ਨੂੰ, ਨਗਰ ਦੀਆਂ ਸੰਗਤਾਂ ਨੂੰ, ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ 649ਵੇਂ ਜੋ ਜਨਮ ਦਿਨ ਦੀਆਂ ਖੁਸ਼ੀਆਂ ਨੂੰ ਮੁੱਖ ਰੱਖਦੇ ਹੋਏ ਅੰਮ੍ਰਿਤ ਵੇਲੇ ਤੋਂ ਲੈ ਕਰਕੇ ਸੰਗਤਾਂ ਹਰਜਸ ਕਰਦੀਆਂ ਹੋਈਆਂ ਨਗਰ ਕੀਰਤਨ ਦੇ ਰੂਪ ਦੇ ਵਿੱਚ ਇਸ ਆਖਰੀ ਪੜਾਅ ਤੇ ਪਹੁੰਚੀਆਂ ਹਨ। ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਹੈ। ਗਰੀਬ ਨਵਾਜ ਨੇ, ਸੱਚੇ ਪਾਤਸ਼ਾਹ ਨੇ ਮਿਹਰ ਭਰਿਆ ਹੱਥ ਰੱਖਿਆ, ਨਿਰਭੈਤਾ ਸਹਿਤ ਇਹ ਸਾਰੇ ਕਾਰਜ ਰਾਸ ਕੀਤੇ। ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਜੀ ਆਪਣੀ ਬਾਣੀ ਦੇ ਵਿੱਚ ਫਰਮਾਨ ਕਰਦੇ ਨੇ ਕਿ ਰਵਿਦਾਸ ਢੋਵੰਤਾ ਢੋਰ ਨੀਚ ਤਿਨ ਤਿਆਗੀ ਮਾਇਆ, ਪ੍ਰਗਟ ਹੁਆ ਸਾਧ ਸੰਗ ਹਰ ਦਰਸ਼ਨ ਪਾਇਆ। ਇੱਕ ਐਸੇ ਰਹਿਬਰ ਨੇ ਰਵਿਦਾਸ ਮਹਾਰਾਜ ਜੀ, ਜਿਨ੍ਹਾਂ ਨੇ ਪ੍ਰਤੱਖ ਰੂਪ ਦੇ ਵਿੱਚ ਉਸ ਪਰਮਪਿਤਾ ਪਰਮੇਸ਼ਰ ਦੇ ਦਰਸ਼ਨ ਪਾਏ, ਦਰਸ਼ਨ ਕੀਤੇ ਔਰ ਸਾਰੀ ਆਪ ਉਮਰ ਸਤਿਗੁਰਾਂ ਨੇ, ਮਹਾਰਾਜ ਜੀ ਨੇ ਅਕਾਲ ਪੁਰਖ ਵਾਹਿਗੁਰੂ ਦੀ ਯਾਦ ਦੇ ਵਿੱਚ ਬਿਤਾਈ, ਭੁੱਲੇ ਭਟਕੇ ਲੋਕਾਈ ਨੂੰ ਅਕਾਲ ਪੁਰਖ ਦੇ ਚਰਨਾਂ ਦੇ ਨਾਲ ਜੋੜਿਆ। ਜਿਹੜੀਆਂ ਲੋਕਾਂ ਨੂੰ ਕੋਈ ਪੂਜਾ ਕਰਨ ਦਾ ਅਧਿਕਾਰ ਨਹੀਂ ਸੀ, ਨਾਮ ਜਪਣ ਦਾ ਅਧਿਕਾਰ ਨਹੀਂ ਸੀ, ਸਤਿਗੁਰਾਂ ਨੇ ਉਹ ਅਧਿਕਾਰ ਲੈ ਕਰਕੇ ਸੰਗਤਾਂ ਨੂੰ ਦਿੱਤਾ। ਆਮ ਲੋਕਾਂ ਦੇ ਵਿੱਚ ਉਹ ਅਧਿਕਾਰ ਲੈ ਕਰਕੇ ਦਿੱਤਾ ਤੇ ਆਮ ਲੋਕਾਂ ਦੇ ਵਿੱਚ ਭਗਤੀ, ਪ੍ਰੇਮਾ ਭਗਤੀ ਪਹੁੰਚਾਈ। ਬਹੁਤ ਬਹੁਤ ਕੋਟਾਨ ਕੋਟ ਸ਼ੁਕਰ ਹੈ ਉਸ ਰਹਿਬਰ ਦਾ। ਧੰਨ ਧੰਨ ਸਾਹਿਬ ਗੁਰੂ ਰਵਿਦਾਸ ਮਹਾਰਾਜ ਜੀ 151 ਸਾਲ ਦੀ ਆਰਜਾ ਇਸ ਸੰਸਾਰ ਦੇ ਉੱਤੇ ਭੋਗੀ ਹੈ ਔਰ ਗਰੀਬਾਂ ਲਤਾੜਿਆਂ ਦੇ ਹੱਕ ਦੇ ਵਿੱਚ ਸਾਰੀ ਉਮਰ ਲੜਦੇ ਰਹੇ। ਬੜਾ ਆਪ ਜੀ ਨੇ ਔਰ ਅਪਮਾਨ ਸਹਿਆ ਇਸ ਸੰਸਾਰ ਦੇ ਉੱਤੇ, ਪਰ ਇੰਨਾ ਅਪਮਾਨ ਸਹਿੰਦੇ ਹੋਏ ਵੀ ਆਪ ਜੀ ਨੇ ਇੱਕ ਵੀ ਸ਼ਬਦ ਕਿਸੇ ਨੂੰ ਅਪਸ਼ਬਦ ਨਹੀਂ ਬੋਲੇ। ਸਗੋਂ ਅਕਾਲ ਪੁਰਖ ਵਾਹਿਗੁਰੂ ਜੀ ਪਰਮਪਿਤਾ ਪਰਮੇਸ਼ਰ ਦੀ ਬਾਣੀ ਦੇ ਨਾਲ ਚੋਟ ਮਾਰੀ ਔਰ ਬੜੇ ਬੜੇ ਰਾਜੇ ਮਹਾਰਾਜ ਜੀ ਦੇ ਚਰਨਾਂ ਦੇ ਉੱਤੇ ਝੁਕੇ, ਸਤਿਗੁਰਾਂ ਨੂੰ ਸੀਸ ਝੁਕਾਇਆ। ਅਸੀਂ ਵੀ ਉਹਨਾਂ ਦੀ ਚਰਨਾਂ ਦੀ ਨਿਮਾਣੀ ਜਿਹੀ ਧੂੜ ਹਾਂ। ਸਤਿਗੁਰ ਕਿਰਪਾ ਕਰਨ, ਸਾਰੀਆਂ ਸੰਗਤਾਂ ਤੇ ਇਸੇ ਤਰ੍ਹਾਂ ਮਿਹਰ ਭਰਿਆ ਹੱਥ ਰੱਖਣ, ਹਰ ਸਾਲ ਦੀ ਤਰ੍ਹਾਂ ਸਤਿਗੁਰ ਸੱਚੇ ਪਾਤਸ਼ਾਹ ਸੇਵਾ ਲੈਂਦੇ ਰਹਿਣ। ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।